ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਹੁਣ ਆ ਗਿਆ ਜੀ ਸਾਗ ਦਾ ਮੌਸਮ, ਤੇ ਅੱਜ ਆਪਾਂ ਬਣਾਉਣ ਲੱਗੇ ਸੀਗੇ ਸਾਗ, ਤੇ ਬਿਲਕੁਲ ਆਸਾਨ ਜਿਹੇ ਤਰੀਕੇ ਨਾਲ ਬਣਾਵਾਂਗੇ ਆਪਾਂ, ਸੌਖੇ ਜਿਹੇ ਤਰੀਕੇ ਨਾਲ। ਤੇ ਨਾਲ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਜੀ ਸਾਗ ਬਣਾਉਣ ਦੀ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ ਜੀ। ਤੇ ਇੱਥੇ ਆਪਾਂ ਅੱਜ ਸਰੋਂ ਦਾ ਸਾਗ ਬਣਾ ਰਹੇ ਹਾਂ। ਸਰੋਂ ਦਾ ਸਾਗ ਆਉਣ ਲੱਗ ਗਿਆ ਜੀ ਹੁਣ। ਤੇ ਇਹ ਆਪਾਂ ਨੇ ਲੈਤੀਆਂ ਤਿੰਨ ਗੁੱਟੀਆਂ, ਇਹ ਲੈਤੀਆਂ ਆਪਾਂ ਨੇ ਸਰੋਂ ਦੀਆਂ, ਤੇ ਇੱਕ ਗੁੱਟੀ ਆਪਾਂ ਲੈਤੀ ਜੀ ਇਹ ਪਾਲਕ ਦੀ। ਤੇ ਬਾਥੂ ਵਗੈਰਾ ਤਾਂ ਹਜੇ ਮੇਥੇ ਵਗੈਰਾ ਕੁਛ ਨਹੀਂ ਮਿਲਦੇ ਹੈਗੇ, ਤੇ ਉਹ ਆਪਾਂ ਮੇਥੀ ਪਾਵਾਂਗੇ, ਕਸਤੂਰੀ ਮੇਥੀ ਮੇਥਿਆਂ ਦੀ ਥਾਂ ਤੇ, ਕਿਉਂਕਿ ਬਾਜ਼ਾਰ 'ਚੋਂ ਹਜੇ ਕਿਤੋਂ ਵੀ ਆਪਾਂ ਨੂੰ ਸਬਜ਼ੀ ਵਾਲੀ ਦੁਕਾਨਾਂ ਤੋਂ ਵੀ ਨਹੀਂ ਮਿਲੇ ਮੇਥੇ, ਤੇ ਸਾਗ ਤੇ ਪਾਲਕ ਹੀ ਮਿਲੇ ਆਪਾਂ ਨੂੰ। ਤੇ ਕਸਤੂਰੀ ਮੇਥੀ ਪਾ ਦਾਂਗੇ ਜੀ ਇਹਦੀ ਥਾਂ ਤੇ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਹਨੂੰ ਆਪਾਂ ਸਵਾਰ ਲਾਂਗੇ ਜੀ, ਵਧੀਆ ਵਧੀਆ ਪੱਤੇ ਕੱਢ ਲਾਂਗੇ ਆਪਾਂ ਸਾਗ ਦੇ। ਤੇ ਲਓ ਜੀ, ਆਪਾਂ ਸਾਗ ਨੂੰ ਚੰਗੀ ਤਰ੍ਹਾਂ ਸਵਾਰ ਲਿਆ ਏ, ਤੇ ਜਿਹੜੇ ਖਰਾਬ ਪੱਤੇ ਸੀਗੇ ਤੇ ਉਹ ਆਪਾਂ ਨੇ ਕੱਢ ਦਿੱਤੇ ਆ, ਤੇ ਸਾਫ਼-ਸਾਫ਼ ਰੱਖ ਲਏ ਆਪਾਂ ਨੇ ਪੱਤੇ ਇਸ ਤਰੀਕੇ ਨਾਲ। ਤੇ ਪਾਲਕ ਵੀ ਆਪਾਂ ਸਵਾਰ ਲਈ ਤੇ ਸਰੋਂ ਵੀ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇਹਨੂੰ ਧੋ ਲਾਂਗੇ। ਸਾਗ ਖਾਣਾ ਤਾਂ ਜੀ ਸਭ ਨੂੰ ਪਸੰਦ ਹੁੰਦਾ, ਤੇ ਅੱਧੀਆਂ ਭੈਣਾਂ ਤਾਂ ਇਹ ਸਾਗ ਜਿਵੇਂ ਕੱਟਣਾ ਹੁੰਦਾਗਾ ਤੇ ਜਾਂ ਸਵਾਰਨਾ ਹੁੰਦਾ, ਪਹਿਲਾਂ ਹੀ ਡਰ ਕੇ ਤੇ ਘੋਲ ਕਰ ਜਾਂਦੀਆਂ ਸਾਗ ਬਣਾਉਣ ਦੀ। ਤੇ ਅੱਜ ਆਪਾਂ ਜੀ ਤੁਹਾਨੂੰ Bina cutting ਕੀਤੇ ਸਾਗ ਬਣਾਉਣਾ ਦੱਸਾਂਗੇ, ਤੇ ਬਿਲਕੁਲ ਸੌਖੇ ਤਰੀਕੇ ਨਾਲ। ਆਪਾਂ ਨੂੰ ਕਟਿੰਗ ਕਰਨ ਦੀ ਇਹ 'ਚ ਲੋੜ ਨਹੀਂ ਹੈਗੀ ਸਾਗ, ਤੇ ਆਪਾਂ Bina cutting ਕਰੇ ਤੇ ਸੌਖੇ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਸਾਗ ਬਣਾਉਣਾ। ਤੇ ਸਾਗ ਖਾਣਾ ਸਭ ਨੂੰ ਪਸੰਦ ਹੁੰਦਾ ਜੀ, ਪੰਜਾਬੀਆਂ ਦੀ ਪਹਿਲੀ ਪਸੰਦ ਆ ਸਾਗ। ਤੇ ਚਲੋ ਜੀ, ਹੁਣ ਇਹ ਆਪਾਂ ਨੇ ਸਵਾਰ ਲਿਆ, ਤੇ ਹੁਣ ਧੋ ਕੇ ਤੇ ਆਪਾਂ ਤੁਹਾਨੂੰ ਦਿਖਾਉਣੇ ਆਂਗੇ। ਚੰਗੀ ਤਰ੍ਹਾਂ ਧੋ ਲਈਏ ਆਪਾਂ ਦੋ ਤੋਂ ਤਿੰਨ ਪਾਣੀ ਦੇ ਵਿੱਚ ਦੀ। ਚੰਗੀ ਤਰ੍ਹਾਂ ਇਹਨੂੰ ਧੋ ਲੈਣਾ, ਜਿੰਨੀ ਵੀ ਇਹ ਤੇ ਧੂੜ ਮਿੱਟੀ ਹੁੰਦੀ ਹੈ, ਰੇਤਾ ਵਗੈਰਾ, ਤੇ ਸਾਰਾ ਇਹ ਲਹਿ ਜੇ। ਇਹ ਦੇਖੋ, ਇਸ ਤਰੀਕੇ ਨਾਲ। ਕਈ ਵਾਰ ਬਹੁਤ ਜ਼ਿਆਦਾ ਰੇਤਾ ਹੁੰਦਾ ਪੱਤਿਆਂ ਤੇ, ਮਿੱਟੀ। ਤੇ ਇਹ ਆਪਾਂ ਸਾਗ ਨੂੰ ਚੰਗੀ ਤਰ੍ਹਾਂ ਧੋ ਲਿਆ ਜੀ ਹੁਣ। ਤੇ ਜਿਹੜੀਆਂ ਇਹ ਥੋੜੀਆਂ ਬਹੁਤੀਆਂ ਗੰਦਲਾਂ ਸੀਗੀਆਂ ਇਹਦੀਆਂ, ਕਿਉਂਕਿ ਗੰਦਲਾਂ ਤਾਂ ਹਜੇ ਬਣਨ ਨਹੀਂ ਲੱਗੀਆਂ, ਤੇ ਛੋਟੀਆਂ ਛੋਟੀਆਂ ਹੀ ਸੀ ਇਹ, ਤੇ ਤਾਂ ਵੀ ਆਪਾਂ ਛਿੱਲੀਆਂ ਇਹ। ਤੇ ਇਹਨਾਂ ਤੇ ਥੋੜਾ ਥੋੜਾ ਕਰੜਾ ਜਿਹਾ ਸੀਗਾ ਇਹਨਾਂ ਦਾ ਛਿਲਕਾ, ਤੇ ਉਹ ਆਪਾਂ ਉਤਾਰਤਾ। ਤੇ ਹੁਣ ਆਪਾਂ ਸਾਗ ਨੂੰ ਚੰਗੀ ਤਰ੍ਹਾਂ ਧੋ ਲਿਆ ਏ ਜੀ। ਤੇ ਇੱਧਰ ਆਪਾਂ ਰੱਖ ਲਿਆ ਪਾਣੀ। ਇਹ ਆਪਾਂ 2 ਗਲਾਸ ਪਾਣੀ ਦੇ ਲਏ ਹੈਗੇ, ਤੇ ਪਾਣੀ ਆਪਣਾ ਗਰਮ ਹੋ ਗਿਆ।
ਤੇ ਹੁਣ ਆਪਾਂ ਇਸੇ ਤਰੀਕੇ ਨਾਲ ਹੀ ਬਸ ਇਹਦੇ ਵਿੱਚ ਸਾਗ ਪਾ ਦਾਂਗੇ। ਇਹ ਆਪਾਂ ਬਿਲਕੁਲ ਵੀ cutting ਨਹੀਂ ਕਰੀ ਇਹਦੀ ਸਾਗ ਦੀ, ਬਸ ਇਸੇ ਤਰੀਕੇ ਨਾਲ ਹੀ ਆਪਾਂ ਸਾਰਾ ਸਾਗ ਇਹਦੇ ਵਿੱਚ ਪਾ ਦਾਂਗੇ ਤੇ ਬਿਲਕੁਲ ਮਲਾਈ ਵਰਗਾ ਸਾਗ ਬਣ ਕੇ ਤਿਆਰ ਹੋਊਗਾ ਜੀ ਆਪਣਾ। ਤੇ cutting ਕਰਨ ਦੀ ਇੱਥੇ ਕੋਈ ਲੋੜ ਨਹੀਂ ਹੈਗੀ, ਇਸੇ ਤਰੀਕੇ ਨਾਲ ਹੀ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਸਾਗ Bina cutting ਕੀਤੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਤੇ ਹੁਣ ਆਪਾਂ ਸਾਰਾ ਸਾਗ ਇਹਦੇ ਵਿੱਚ ਪਾ ਲਾਂਗੇ ਜੀ ਕੁੱਕਰ 'ਚ। ਸਾਗ ਆਪਾਂ ਨੇ ਸਾਰਾ ਪਾਤਾ ਜੀ ਕੁੱਕਰ ਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਨਮਕ ਪਾ ਦਾਂਗੇ। ਤੇ ਨਮਕ ਆਪਾਂ ਪਾਵਾਂਗੇ ਇੱਥੇ ਛੋਟੇ 2 ਚਮਚ ਪਾਵਾਂਗੇ, ਆਪਣੇ ਕੋਲੇ ਛੋਟੇ ਚਮਚ ਆ ਇਹ, ਤੇ ਜ਼ਿਆਦਾ ਆਪਾਂ ਨੇ ਭਰ ਭਰ ਕੇ ਨਹੀਂ ਪਾਏ, 2 ਚਮਚ ਛੋਟੇ ਇਹ ਪਾਤੇ ਆਪਾਂ ਨਮਕ ਦੇ। ਤੇ ਢੱਕਣ ਆਪਾਂ ਇਹਦਾ ਲਗਾਤਾ ਜੀ ਕੁੱਕਰ ਦਾ, ਤੇ 4 ਸੀਟੀਆਂ ਲਗਾਵਾਂਗੇ ਆਪਾਂ ਫੁੱਲ ਗੈਸ ਤੇ। ਹੁਣ ਕੁੱਕਰ ਆਪਣੇ ਆਪ ਇਹਦੀ ਭਾਫ ਨਿਕਲ ਗਈ ਜੀ ਕੁੱਕਰ ਦੀ, ਤੇ ਆਪਾਂ ਬੰਦ ਕਰਤਾ ਸੀ ਗੈਸ 4 ਸੀਟੀਆਂ ਲੱਗਣ ਦੇ ਬਾਅਦ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੁੱਕਰ ਖੋਲ ਕੇ ਕਿੱਦਾਂ ਦਾ ਆਪਣਾ ਸਾਗ ਬਣਿਆਗਾ। ਤੇ ਇਸ ਤਰੀਕੇ ਦਾ ਸਾਗ ਹੋ ਗਿਆ ਜੀ ਆਪਣਾ ਇਹ 4 ਸੀਟੀਆਂ ਲੱਗਣ ਨਾਲ। ਤੇ ਹੁਣ ਆਪਾਂ ਦੁਬਾਰਾ ਗੈਸ ਔਨ ਕਰਤਾ ਤੇ ਆਪਾਂ ਇਹਨੂੰ ਗੈਸ ਤੇ ਧਰਤਾ ਇੱਧਰ। ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਥੋੜੀ ਜਿਹੀ ਵਿਰਲ ਰੱਖਦੇ ਹੋਏ ਤੇ ਪਕਾ ਲਾਂਗੇ ਥੋੜਾ ਜਿਹਾ ਟਾਈਮ। ਤੇ ਇੱਧਰ ਆਪਾਂ ਲੈ ਲਈ ਜੀ 4 ਹਰੀਆਂ ਮਿਰਚਾਂ ਲੈਤੀਆਂ ਆਪਾਂ ਨੇ, ਤੇ ਅਦਰਕ ਲੈ ਲਿਆ ਛਿੱਲ ਕੇ, ਤੇ ਲਸਣ। ਤੇ ਇਹ ਆਪਾਂ ਆਪਣੇ ਸਾਗ ਦੇ ਹਿਸਾਬ ਨਾਲ ਲੈਤਾ ਜੀ, ਤੇ ਤੁਸੀਂ ਜਿੰਨਾ ਕੁ ਵੱਧ ਘੱਟ ਪਾਉਣਾ ਪਾ ਸਕਦੇ ਹੋਗੇ। ਤੇ ਹੁਣ ਆਪਾਂ ਇਹਨੂੰ ਕੁੱਟ ਲਾਂਗੇ ਜੀ ਕੁੰਡੇ ਘੋਟੇ ਦੇ ਵਿੱਚ। ਤੇ ਜੇਕਰ ਤੁਸੀਂ ਗ੍ਰਾਈਂਡ ਕਰਕੇ ਪਾਉਣਾ, ਗ੍ਰਾਈਂਡ ਕਰਕੇ ਪਾ ਦਿਓ ਜੂਸਰ ਜੱਗ ਦੇ ਵਿੱਚ, ਮਿਕਸਰ ਦੇ। ਤੇ ਜੇਕਰ ਕੁੱਟ ਕੇ ਪਾਉਣਾ ਤਾਂ ਆਪਾਂ ਇਹਨੂੰ ਕੁੰਡੇ ਘੋਟੇ ਦੇ ਵਿੱਚ ਕੁੱਟਾਂਗੇ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਹਰੀਆਂ ਮਿਰਚਾਂ ਕੁੱਟ ਲਾਂਗੇ ਕੁੰਡੇ ਦੇ ਵਿੱਚ, ਤੇ ਫਿਰ ਆਪਾਂ ਪਾਵਾਂਗੇ ਅਦਰਕ ਵਗੈਰਾ, ਕਿਉਂਕਿ ਪਹਿਲਾਂ ਮਿਰਚਾਂ ਨੂੰ ਕੁੱਟ ਲਈਏ ਆਪਾਂ।
ਤੇ ਲੋ ਜੀ, ਹੁਣ ਆਪਾਂ ਇਹ ਮਸਾਲਾ ਕੁੱਟ ਲਿਆ ਸੀਗਾ, ਆਦਾ ਲਸਣ ਵਗੈਰਾ, ਮਿਰਚਾਂ, ਤੇ ਹੁਣ ਆਪਾਂ ਇਹਨੂੰ ਪਾ ਲਾਂਗੇ ਸਾਗ ਦੇ ਵਿੱਚ। ਕੁੱਟ ਕੇ ਜਿਹੜਾ ਆਪਾਂ ਇਹ ਪਾਉਨੇ ਆ ਜੀ ਅਦਰਕ ਵਗੈਰਾ, ਲਸਣ ਤੇ ਮਸਾਲਾ, ਇਹਦਾ ਸਵਾਦ ਹੀ ਵੱਖਰਾ ਹੁੰਦਾ ਗਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਢੱਕਣ ਆਪਾਂ ਦੁਬਾਰਾ ਲਗਾਤਾ ਜੀ ਕੁੱਕਰ ਦਾ, ਤੇ ਹੁਣ ਆਪਾਂ ਇਹਨੂੰ ਦੁਬਾਰਾ ਪੱਕਣ ਦੇਵਾਂਗੇ। ਤੇ ਗੈਸ ਤੁਸੀਂ ਘੱਟ ਤੇ ਕਰ ਲੈਣਾਗਾ, ਮੀਡੀਅਮ ਜਿਹੀ ਫਲੇਮ ਤੇ ਪਕਾਵਾਂਗੇ ਹੁਣ ਆਪਾਂ ਇਹਨੂੰ। ਤੇ 10 ਮਿੰਟ ਲਗਾਤਾਰ ਆਪਾਂ ਮੀਡੀਅਮ ਫਲੇਮ ਤੇ ਪਕਾ ਲਾਂਗੇ ਇਹਨੂੰ। ਦੇਖੋ ਜੀ, 10 ਮਿੰਟ ਪਕਾਉਣ ਤੋਂ ਬਾਅਦ ਆਪਣਾ ਸਾਗ ਇਸ ਤਰੀਕੇ ਦਾ ਹੋ ਗਿਆ ਤੇ ਗੈਸ ਆਪਾਂ ਬੰਦ ਕਰਤਾ ਸੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਕਸਤੂਰੀ ਮੇਥੀ, ਕਿਉਂਕਿ ਆਪਾਂ ਇਹਦੇ ਵਿੱਚ ਜਿਹੜੇ ਮੇਥੇ ਸੀਗੇ ਆਪਾਂ ਨੂੰ ਮਿਲੇ ਨਹੀਂ ਹੈਗੇ ਗੇ ਹਰੇ, ਤੇ ਨਾ ਹੀ ਆਪਾਂ ਨੂੰ ਮੇਥੀ ਮਿਲੀ ਆ। ਤੇ ਇਸ ਤਰੀਕੇ ਨਾਲ ਆਪਾਂ ਜ਼ਿਆਦਾ ਨਹੀਂ ਪਾਉਂਦੇ ਹੈਗੇ ਇਹ, ਨਹੀਂ ਤਾਂ ਫਿਰ ਖਟਾਸ ਜਿਹੀ ਹੋਣ ਲੱਗ ਜਾਂਦੀ ਹੈਗੀ ਸੁੱਕੀ ਮੇਥੀ ਨਾਲ ਇਹਦੇ ਨਾਲ। ਤੇ ਥੋੜ੍ਹੀ ਜਿਹੀ ਆਪਾਂ ਪਾਵਾਂਗੇ, ਜਿਹਦੇ ਨਾਲ ਇਹਦਾ ਟੇਸਟ ਵੀ ਆ ਜੇ ਤੇ ਖੁਸ਼ਬੂ ਵੀ ਵਧੀਆ ਆ ਜੇ ਇਹਦੀ, ਕਸਤੂਰੀ ਮੇਥੀ ਦੀ। ਤੇ ਹੁਣ ਆਪਾਂ ਇਹਨੂੰ ਫੇਰ ਪੱਕਣ ਲਈ ਰੱਖ ਦਾਂਗੇ ਜੀ ਗੈਸ ਤੇ। ਇਹ ਵੇਖੋ, ਹੁਣ ਘੁਲਦਾ ਜਾਂਦਾ ਇਹ ਸਾਗ। ਤੇ ਵੇਖੋ ਜੀ, ਸਾਗ ਤਾਂ ਆਪਣਾ ਘੁਲਣਾ ਸ਼ੁਰੂ ਹੋ ਗਿਆ ਸੀਗਾ। ਤੇ ਅੱਜ ਆਪਣੇ ਨਾਲ ਭੈੜੀ ਹੋਈ ਤੇ ਆਪਾਂ ਧਰਤਾ ਸਾਗ ਤੇ ਆਪਣਾ ਗੈਸ ਖਤਮ ਹੋ ਗਿਆ। ਤੇ ਇੱਧਰ ਆਪਾਂ ਇਹੋ ਜਿਹਾ ਸਾਗ ਧਰਿਆ ਤੇ ਆਪਣਾ ਸਾਰਾ ਕੰਮ ਲੇਟ ਹੋ ਗਿਆ ਜੀ, ਗੈਸ ਖਤਮ ਹੋ ਗਿਆ ਤੇ ਇੱਧਰ ਹਨੇਰਾ ਹੋ ਗਿਆ ਬਹੁਤ। ਤੇ ਪਿੰਡਾਂ ਵਾਲੇ ਫਿਰ ਕਿੱਥੋਂ ਹਟਦੇ, ਆਪਾਂ ਲਾਇਆ ਦੇਸੀ ਜੁਗਾੜ ਇੱਥੇ ਤੇ ਇੱਟਾਂ ਰੱਖ ਲਈਆਂ ਜੀ ਤੇ ਚੁੱਲ੍ਹਾ ਆਪਾਂ ਨੇ ਬਾਲ ਲਿਆ ਤੇ ਹੁਣ ਆਪਾਂ ਚੁੱਲ੍ਹੇ ਤੇ ਰੱਖਾਂਗੇ ਇਹਨੂੰ, ਸਾਗ ਨੂੰ। ਤੇ ਲੋ ਜੀ, ਆਪਾਂ ਇੱਥੇ ਧਰਤਾ ਹੁਣ ਸਾਗ ਚੁੱਲ੍ਹੇ ਤੇ, ਤੇ ਹੁਣ ਚੁੱਲ੍ਹੇ ਤੇ ਪਕਾਵਾਂਗੇ ਆਪਾਂ ਇਹਨੂੰ ਥੋੜ੍ਹਾ ਜਿਹਾ ਚਿਰ। ਤੇ ਫਿਰ ਆਪਾਂ ਇਹਨੂੰ ਇਹਦੇ ਵਿੱਚ ਆਲਣ ਪਾ ਦਾਂਗੇ ਤੇ ਘੋਟ ਲਾਂਗੇ ਇਹਨੂੰ, ਫਿਰ ਦਿਖਾਵਾਂਗੇ ਤੁਹਾਨੂੰ ਥੋੜ੍ਹੇ ਜਿਹੇ ਟਾਈਮ ਬਾਅਦ। ਸਾਗ ਬਣ ਕੇ ਹੁਣ ਤਿਆਰ ਹੈ ਜੀ। ਤੇ ਹੁਣ ਆਪਾਂ ਇਹ ਲੈ ਲਿਆ ਮੱਕੀ ਦਾ ਆਟਾ ਛਾਣ ਕੇ, ਤੇ ਇਹਦੇ ਨਾਲ ਆਪਾਂ ਸਾਗ ਘੋਟ ਲਾਂਗੇ, ਥੋੜ੍ਹਾ ਥੋੜ੍ਹਾ ਕਰਕੇ ਪਾ ਲਾਂਗੇ ਇਹਨੂੰ। ਤੇ ਹੁਣ ਆਪਾਂ ਚੰਗੀ ਤਰ੍ਹਾਂ ਸਾਗ ਘੋਟ ਲਾਂਗੇ ਜੀ। ਇੱਕ ਮਿੰਟ ਰੁਕਿਓ।
ਇਹ ਵੇਖੋ ਜੀ, ਸਾਗ ਕਿੰਨਾ ਵਧੀਆ ਮਲਾਈ ਵਾਂਗੂ ਘੁਲ ਰਿਹਾ ਗਾ। ਬਹੁਤ ਵਧੀਆ ਬਣ ਗਿਆ ਆਪਣਾ ਸਾਗ, ਦੇਖੋ ਐਨ ਘੁੱਟ ਰਿਹਾ ਇਹ ਵਧੀਆ। ਤੇ ਨਾਲੇ ਆਪਾਂ ਬਿਨਾਂ ਕੱਟੇ ਇਹ ਤੇ ਬਣਾਇਆ ਗਾ ਸਾਗ, ਤੇ ਕੋਈ ਆਪਾਂ ਨੂੰ ਦਿੱਕਤ ਨਹੀਂ ਆਈ ਹੈਗੀ ਇਹ 'ਚ। ਤੇ ਇਸ ਤਰੀਕੇ ਨਾਲ ਬਿਲਕੁਲ ਮਲਾਈ ਵਰਗਾ ਸਾਗ ਆਪਣਾ ਘੁਲ ਕੇ ਤਿਆਰ ਹੋ ਗਿਆ। ਇਹ ਵੇਖੋ, ਚੰਗੀ ਤਰ੍ਹਾਂ ਘੋਟ ਲੈਣਾ ਜੀ ਇਹਨੂੰ। ਦੇਖੋ ਜੀ, ਬਿਲਕੁਲ ਮਲਾਈ ਦੀ ਤਰ੍ਹਾਂ ਆਪਣਾ ਸਾਗ ਘੋਟ ਗਿਆ ਤੇ ਆਪਾਂ ਮੱਧਣੀ ਨਾਲ ਹੀ ਘੋਟਿਆ ਇਹਨੂੰ। ਤੇ ਮੱਧਣੀ ਨਾਲ ਹੀ ਵੇਖੋ ਕਿੰਨਾ ਵਧੀਆ ਹੱਥਾਂ ਨਾਲ ਹੀ ਘੋਟਿਆ ਆਪਾਂ, ਤੇ ਬਹੁਤ ਵਧੀਆ ਘੁੱਟ ਕੇ ਤਿਆਰ ਹੋ ਗਿਆ ਸਾਗ। ਤੇ ਹੁਣ ਆਪਾਂ ਇਹਨੂੰ 5 ਮਿੰਟ, ਸਿਰਫ 5 ਮਿੰਟ ਹੀ ਸੇਕ ਲਵਾਵਾਂਗੇ, ਕਿਉਂਕਿ ਆਪਾਂ ਇਹਦੇ ਵਿੱਚ ਮੱਕੀ ਦਾ ਆਟਾ ਪਾਇਆ ਇਹਨੂੰ ਘੋਟਣ ਵਾਸਤੇ। ਤੇ 5 ਕੁ ਮਿੰਟ ਬਸ ਆਪਾਂ ਇਹਨੂੰ ਸੇਕ ਲਵਾ ਦਈਏ ਹੁਣ ਦੁਬਾਰਾ ਚੁੱਲ੍ਹੇ ਤੇ। ਤੇ ਲਓ ਜੀ, ਅੱਜ ਤਾਂ ਬਹੁਤ ਮਿਹਨਤ ਲੱਗੀ ਤੇ ਹਨੇਰਾ ਵੀ ਬਹੁਤ ਹੋ ਗਿਆ, ਟਾਈਮ ਬਹੁਤ ਹੋ ਗਿਆ ਸਾਗ ਬਣਦੇ ਨੂੰ, ਕਿਉਂਕਿ ਗੈਸ ਖਤਮ ਹੋ ਗਿਆ ਸੀ, ਗੈਸ ਦੀ ਵਜ੍ਹਾ ਕਰਕੇ ਹੋਇਆ ਸਾਰਾ ਇਹ। ਤੇ ਚਲੋ ਫਿਰ ਵੀ ਆਪਣੀ ਮਿਹਨਤ ਪੱਲੇ ਪੈ ਗਈ। ਤੇ ਆਪਾਂ ਸੀਜ਼ਨ ਦਾ ਪਹਿਲੀ ਵਾਰ ਸਾਗ ਬਣਾ ਰਹੇ ਸੀ ਜੀ ਐਤਕੀ, ਤੇ ਪਹਿਲੇ ਦਿਨ ਹੀ ਤੇ ਗੈਸ ਖਤਮ ਹੋ ਗਿਆ ਆਪਣਾ। ਤੇ ਚਲੋ ਫਿਰ ਵੀ ਪਿੰਡਾਂ 'ਚ ਚੁੱਲ੍ਹੇ ਦਾ ਸੁੱਖ ਹੁੰਦਾ ਜੀ ਬਹੁਤ, ਲੱਕੜਾਂ ਵਗੈਰਾ ਦਾ। ਤੇ ਚੁੱਲ੍ਹੇ ਤੇ ਚੀਜ਼ ਬਣ ਜਾਂਦੀ ਹੈ ਜੇਕਰ ਗੈਸ ਵਗੈਰਾ ਖਤਮ ਹੋ ਜੇ। ਤੇ ਲਓ ਜੀ, ਹੁਣ ਆਪਣਾ ਸਾਗ ਬਣ ਕੇ ਬਿਲਕੁਲ ਤਿਆਰ ਹੈਗਾ। ਤੇ ਹੁਣ ਆਪਾਂ ਇਹਨੂੰ ਤੜਕਾ ਲਗਾ ਲਾਂਗੇ। ਤੜਕਾ ਆਪਾਂ ਜਿਵੇਂ ਆਮ ਲਗਾਉਂਦੇ ਆ ਬਸ ਸਾਗ ਨੂੰ, ਉਵੇਂ ਹੀ ਲਗਾਵਾਂਗੇ। ਤੇ ਤੜਕਾ ਲਾ ਕੇ ਫਿਰ ਤੁਹਾਨੂੰ ਦਿਖਾਉਣੇ ਆ ਸਾਗ। ਤੇ ਲਓ ਜੀ, ਤੇ ਹੁਣ ਆਪਾਂ ਇਹ ਤੜਕਾ ਲਾ ਲਿਆ ਸੀਗਾ। ਆਪਾਂ ਕੁੱਕਰ ਨੂੰ ਵਿਹਲਾ ਕਰਕੇ ਕੁੱਕਰ 'ਚ ਹੀ ਤੜਕਾ ਲਾ ਲਿਆ ਸੀਗਾ ਜੀ। ਸਾਗ ਪਹਿਲਾਂ ਆਪਾਂ ਫਰਾਈ 'ਚ ਹੀ ਕੱਢ ਲਿਆ ਸੀ, ਕਿਉਂਕਿ ਕੁੱਕਰ ਕਾਲਾ ਹੋਇਆ ਹੋਇਆ ਸੀਗਾ ਤੇ ਚੁੱਲ੍ਹੇ ਤੇ ਆਪਾਂ ਨੇ ਤੜਕਾ ਲਾਉਣਾ ਸੀ ਇਹਨੂੰ। ਤੇ ਫਿਰ ਸਾਗ ਆਪਾਂ ਇਹ ਤੇ ਕੁੱਕਰ ਵਿਹਲਾ ਕਰਕੇ ਤੇ ਕੁੱਕਰ 'ਚ ਤੜਕਾ ਲਾ ਲਿਆ ਸੀਗਾ। ਤੇ ਹੁਣ ਆਪਾਂ ਸਾਰਾ ਸਾਗ ਫਰਾਈ 'ਚ ਕੱਢ ਲੈਨੇ ਆ। ਤੜਕਾ ਲੱਗ ਗਿਆ ਏ ਤੇ ਸਾਗ ਤੁਸੀਂ ਦੇਖੋ, ਚੈੱਕ ਕਰੋ ਇੱਕ ਵਾਰੀ। ਤੇ ਲਓ ਜੀ, ਹੁਣ ਆਪਾਂ ਕੌਲੀ 'ਚ ਕੱਢ ਲਈਏ ਸਾਗ, ਖਾਣ ਲਈ ਰੈਡੀ ਆ ਆਪਣੇ, ਤਿਆਰ ਆ ਬਿਲਕੁਲ। ਤੇ ਭੁੱਖ ਵੀ ਬਹੁਤ ਜ਼ਿਆਦਾ ਲੱਗੀ, ਸਾਗ ਨੂੰ ਵੇਖ ਕੇ ਤਾਂ ਇਦੋਂ ਦੁੱਗਣੀ ਭੁੱਖ ਲੱਗੀ।
ਤੇ ਇਸ ਤਰੀਕੇ ਨਾਲ ਜੀ ਤੁਸੀਂ ਵੀ ਸਾਗ ਬਣਾ ਕੇ ਖਾ ਸਕਦੇ ਹੋਗੇ ਘੱਟ ਟਾਈਮ ਦੇ ਵਿੱਚ ਹੀ, ਬਿਨਾਂ ਕੱਟੇ। ਤੇ ਲਓ ਜੀ, ਸਾਗ ਤਾਂ ਆਪਣਾ ਬਣ ਗਿਆ ਤੇ ਦੇਸੀ ਘਿਓ ਬਿਨਾਂ ਤਾਂ ਸਾਗ ਜੱਚਦਾ ਹੀ ਨਹੀਂ ਹੈਗਾ ਜੀ। ਤੇ ਉੱਪਰ ਰੱਖ ਲਿਆ ਆਪਾਂ ਦੇਸੀ ਘਿਓ। ਤੇ ਹੁਣ ਆਪਣਾ ਸਾਗ ਬਿਲਕੁਲ ਬਣ ਕੇ ਤਿਆਰ ਆ ਜੀ ਰੋਟੀ ਖਾਣ ਲਈ। ਤੇ ਦੇਖੋ ਕਿੰਨਾ ਜ਼ਿਆਦਾ ਵਧੀਆ ਲੱਗ ਰਿਹਾ ਸਾਗ। ਤੇ ਤੁਸੀਂ ਵੀ ਇਹ ਤਰੀਕਾ ਜ਼ਰੂਰ ਵਰਤ ਕੇ ਵੇਖਣਾ ਜੀ ਸਾਗ ਬਣਾਉਣ ਦਾ। ਤੇ ਉਮੀਦ ਹੈ ਕਿ ਤੁਹਾਨੂੰ ਇਹ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ ਜੀ। ਤੇ ਵੀਡੀਓ ਪਸੰਦ ਆਈ ਤਾਂ ਇਹ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਬਹੁਤ ਮਿਹਨਤ ਲੱਗੀ ਵੀਡੀਓ ਬਣਾਉਣ ਤੇ ਅੱਜ ਦੀ ਤੇ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।